ਮਾਛੀਵਾੜੇ ਗੁਰੂ ਗੋਬਿੰਦ ਸਿੰਘ ਕਿਉਂ ਆਏ? ਨਿਹਾਲੇ ਖੱਤਰੀ ਦੀ ਮਾਂ ਮਾਤਾ ਗੁਰਦਈ। ਹੁਣ ਬਹੁਤ ਸਾਰੀਆਂ ਭੈਣਾਂ ਪਰਾਂਤਾਂ ਤੇ ਬਾਲਟੀਆਂ ਭਰ ਭਰ ਕੇ ਗੁਰੂ ਕੇ ਲੰਗਰਾਂ ਵਾਸਤੇ ਕਣਕ ਦਾ ਜਿਹੜਾ ਹੈ ਇਹ ਸੇਵਾ ਕਰ ਰਹੀਆਂ, ਪਰ ਪ੍ਰਾਂਤ ਦੇ ਉੱਤੇ ਮੈਂ ਵੇਖਿਆ ਕਈ ਭੈਣਾਂ ਖੇਸ ਕੰਬਲ ਲੈ ਕੇ ਆਈਆਂ। ਭੈਣੋ ਬੱਚਿਓ, ਖੇਸ ਕੰਬਲ ਗੁਰੂ ਘਰ ਲਈ ਕੱਪੜਾ ਭੇਟਾ ਕਰਨਾ, ਇਹਦਾ ਮਹੱਤਵ ਕਿੱਡਾ ਵੱਡਾ ਕਦੇ ਸੁਣਿਆ? ਆਓ ਸੁਣਿਓ, ਨੋਟ ਕਰਿਓ। ਮਾਂ ਗੁਰਦੇਈ ਅੱਸੀ ਸਾਲਾਂ ਦੀ ਉਮਰ ਹੈ, ਬਜ਼ੁਰਗ ਮਾਤਾ, ਤੇ ਤਾਣੀ ਬੁਣਦੀ ਬੁਣਦੀ ਨੇ ਵੇਖਿਆ, ਤਾਣੀ ਬੁਣਦੀ ਨੇ ਕੱਪੜਾ ਵੇਖਿਆ ਵੀ ਕਿਹੋ ਜਿਹਾ ਬਣਿਆ। ਜਦੋਂ ਨਿਗਾਹ ਮਾਰੀ ਕੱਪੜੇ ਤੇ, ਤੇ ਬੜਾ ਸਾਫ਼, ਬੜਾ ਸੋਹਣਾ ਕੱਪੜਾ ਬੁਣਿਆ ਗਿਆ। ਤੇ ਮਾਤਾ ਨੇ ਅਰਦਾਸ ਕਰਤੀ, ਬਾਜਾਂ ਵਾਲਿਆ ਕੱਪੜਾ ਬੜਾ ਸੋਹਣਾ ਬੁਣਿਆ ਗਿਆ, ਤਾਣੀ ਬੜੀ ਸੋਹਣੀ ਬੁਣੀ ਹੈ, ਤੇ ਮੇਰੀ ਅਰਦਾਸ ਹੈ ਇਹ ਕੱਪੜਾ ਤੇਰਾ ਹੈ ਤੇ ਇਹ ਕੱਪੜੇ ਦਾ ਤੂੰ ਚੋਲਾ ਬਣਾ ਕੇ ਪਹਿਨੇ। ਤੇ ਨਾਲ ਦੂਜੀ ਅਰਦਾਸ, ਬਾਜਾਂ ਵਾਲਿਆ ਮੈਂ ਬੁੱਢੀ ਹੋ ਗਈ, ਹੁਣ ਮੈਂ ਅਨੰਦਪੁਰ ਨਹੀਂ ਆ ਸਕਦੀ, ਤੇ ਜੇ ਮੈਂ ਨਹੀਂ ਆ ਸਕਦੀ ਤੂੰ ਤਾਂ ਆ ਸਕਦਾ ਨਾ, ਆ ਜਾ ਮਾਛੀਵਾੜੇ ਆ ਜਾ ਤੇ ਆਪਣੀ ਅਮਾਨਤ ਲੈ ਜਾ। ਜਦੋਂ ਭੌਰ ਚਲਾਣੇ ਕਰ ਗਿਆ ਮਗਰੋਂ ਆਈ ਭਾਵੇਂ ਨਾ ਆਈ, ਮੇਰੀ ਅਰਦਾਸ ਹੈ ਜਿਉਂਦੇ ਜਿਉਂਦੇ ਆ ਜਾ। ਤਾਂ ਮਾਛੀਵਾੜੇ ਗਏ ਗੁਰੂ ਸਾਹਿਬ ਤੇ ਪੰਜਾਬੇ ਨੂੰ ਕਹਿੰਦੇ, ਪੰਜਾਬਿਆ ਜਾ ਮਾਤਾ ਗੁਰਦੇਈ ਨੂੰ ਬੁਲਾ ਕੇ ਲਿਆ। ਬੁੱਢੇ ਹੱਡਾਂ ਵਿੱਚ ਚਮਕ ਆ ਗਈ, ਅੱਸੀ ਸਾਲ ਦੀ ਬਜ਼ੁਰਗ ਮਾਤਾ ਉਹ ਰੇਜਾ ਉਹ ਤਾਣੀ ਚੱਕ ਕੇ ਲਿਆਈ ਤੇ ਪੰਜਾਬੇ ਦੇ ਘਰੇ ਚਵਾਰੇ ਚੜ ਗਈ। ਬਾਜਾਂ ਵਾਲੇ ਸਤਿਗੁਰੂ ਦੇ ਦਰਸ਼ਨ ਕਰਕੇ ਰੋਮ ਰੋਮ ਖਿੜ ਗਿਆ, ਨਿਹਾਲ ਹੋ ਗਿਆ। ਤੇ ਮਾਤਾ ਦੇ ਸਿਰ ਤੇ ਬਾਜਾਂ ਵਾਲੇ ਸਤਿਗੁਰੂ ਨੇ ਹੱਥ ਰੱਖਤਾ, ਮਾਂ ਤਿੰਨ ਵਾਰੀ ਆਖਿਆ ਨਿਹਾਲ ਨਿਹਾਲ ਨਿਹਾਲ, ਦੀਨ ਵਿੱਚ ਵੀ ਨਿਹਾਲ, ਦੁਨੀਆ ਵਿੱਚ ਵੀ ਨਿਹਾਲ, ਦਰਗਾਹ ਵਿੱਚ ਵੀ ਨਿਹਾਲ। ਬਾਜਾਂ ਵਾਲਿਆ ਤੂੰ ਆ ਗਿਆ, ਤੂੰ ਦਿਆਲੂ ਹੈ, ਕਿਰਪਾਲੂ ਹੈ, ਆ ਲੈ ਤੇਰੀ ਅਮਾਨਤ ਕੱਪੜਾ ਤਾਣੀ, ਇਹ ਸਾਰਾ ਕੱਪੜਾ ਤੇਰਾ ਹੈ ਤੇ ਮੇਰੀ ਬੇਨਤੀ ਹੈ ਇਹਨੂੰ ਚੋਲਾ ਬਣਾ ਕੇ ਪਾ ਲੈ। ਗੁਰੂ ਸਾਹਿਬ ਕਹਿੰਦੇ ਮਾਂ ਇੱਕ ਚੋਲਾ ਨਹੀਂ, ਇਹਦੇ ਬਹੁਤ ਚੋਲੇ ਬਣਨਗੇ, ਮੰਗ, ਤੇਰੀ ਉਮਰ ਥੋੜੀ ਰਹਿ ਗਈ, ਕੀ ਮੰਗਦੀ ਹੈ? ਨੋਟ ਕਰਿਓ, ਅਸੀਂ ਕੀ ਮੰਗਦੇ ਹਾਂ? ਮਾਲਕਾ ਫਸਲ 'ਚ ਵਾਧਾ ਕਰੀ, ਸਤਿਗੁਰੂ ਕਮਾਈ 'ਚ ਬਰਕਤ ਪਾਈ, ਪੋਤਾ ਬਖਸ਼ੀ, ਪੁੱਤ ਬਖਸ਼ੀ, ਦੋਹਤਾ ਬਖਸ਼ੀ, ਮਾਲਕਾ ਨੌਕਰੀ ਬਖਸ਼ੀ, ਬੱਚੇ ਬੱਚੀ ਦਾ ਵਿਆਹ ਹੋ ਜੇ, ਸਾਡੀਆਂ ਦੁਨਿਆਵੀ ਮੰਗਾਂ। ਬਾਜਾਂ ਵਾਲੇ ਸਤਿਗੁਰੂ ਕਹਿੰਦੇ ਮਾਤਾ ਉਮਰ ਲੰਬੀ ਕਰ ਦਈਏ? ਕਹਿੰਦੀ ਨਹੀਂ। ਮਾਤਾ ਮੋਹਰਾਂ ਨਾਲ ਝੋਲੀ ਭਰ ਦਈਏ? ਕਹਿੰਦੀ ਨਹੀਂ। ਬਾਜਾਂ ਵਾਲੇ ਸਤਿਗੁਰੂ ਕਹਿੰਦੇ ਫਿਰ ਮਾਂ ਚਾਹੀਦਾ ਕੀ ਆ? ਆਓ। ਮਾਂ ਗੁਰਦੇਈ ਕਹਿੰਦੀ ਬਾਜਾਂ ਵਾਲਿਆ ਤੇਰਾ ਦਿੱਤਾ ਸਭ ਕੁਝ ਹੈ, ਇੱਕੋ ਹੀ ਮੰਗ ਅਧੂਰੀ ਹੈ, ਜੇ ਤਰੁੱਠਿਆਂ ਪੂਰੀ ਕਰਦੇ, ਨਾਲੇ ਤਾਂ ਬਾਜਾਂ ਵਾਲੇ ਦੇ ਮਾਤਾ ਗੁਰਦੇਈ ਦਰਸ਼ਨ ਕਰਦੀ ਹੈ ਤੇ ਨਾਲੇ ਆਪਣੇ ਦਿਲ ਦੀ ਮੰਗ ਬਾਜਾਂ ਵਾਲੇ ਸਤਿਗੁਰੂ ਦੇ ਅੱਗੇ ਜਿਵੇਂ ਰੱਖਦੀ ਹੈ। ਬਾਬੂ ਰਜਬ ਅਲੀ ਖਾਨ ਸਾਹਿਬ ਵਾਲਾ ਦਾ ਸੇਵਕ ਲਾਲ ਬਾਈ ਵਾਲਾ ਕਵੀਸ਼ਰ ਜੱਥਾ ਇਹੋ ਬੇਨਤੀ ਕਰਦਾ।
ਮਾਛੀਵਾੜੇ ਪਹੁੰਚ ਕੇ ਸਤਿਗੁਰ ਭਾਗ ਲਗਾਉਣਾ।
ਭੇਜ ਸੁਨੇਹਾ ਮਾਤ ਨੂੰ ਆਪਣੇ ਪਾਸ ਬੁਲਾਉਣਾ।
ਦੇਣ ਸੁਨੇਹਾ ਗਿਆ ਗੁਲਾਬਾ ਕਰਦਾ ਯਾਦ ਵਿਧਾਤਾ ਨੂੰ, ਬਾਜਾਂ ਵਾਲੇ ਗੁਰੂ ਬੁਲਾਉਂਦੇ ਦੱਸਿਆ ਜਾ ਕੇ ਮਾਤਾ ਨੂੰ।
ਉਹ ਦਿਲ ਦੀ ਜਾਣਨ ਵਾਲਾ ਆ ਗਿਆ, ਘੜੀ ਸੁਲੱਖਣੀ ਅੱਜ ਦੀ ਐ। ਮਾਂ ਗੁਰਦੇਈ ਦਸਵੇਂ ਗੁਰ ਨੂੰ ਵੇਖ ਵੇਖ ਨਾ ਰੱਜਦੀ ਆ।
ਰੀਝਾਂ ਦੇ ਨਾਲ ਤਿਆਰ ਕਰਿਆ ਸੀ ਕੱਪੜਾ ਭੇਟ ਚੜਾਉਣ ਲਈ, ਚੱਲ ਮਨਾ ਅੱਜ ਮਾਲਕ ਆ ਗਿਆ ਸੁੱਤੇ ਭਾਗ ਜਗਾਉਣ ਲਈ।
ਉਹ ਤਕਲਾ ਜਲਦ ਰਹਾਨੀ ਚਿਹਰਾ ਵਾਂਗ ਕਮਲਿਆਂ ਭੱਜਦੀ ਆ। ਮਾਂ ਗੁਰਦੇਈ ਦਸਵੇਂ ਗੁਰ ਨੂੰ ਵੇਖ ਵੇਖ ਨਾ ਰੱਜਦੀ ਆ।
ਦਰਸ਼ਨ ਕਰਕੇ ਮਾਂ ਗੁਰਦੇਈ ਨੈਣਾਂ ਵਿੱਚ ਜਲ ਭਰਿਆ ਸੀ, ਉੱਡ ਕੇ ਰੋਗ ਹਵਾਈਆਂ ਬਣ ਕੇ ਤਪਦਾ ਹਿਰਦਾ ਠਰਿਆ ਸੀ।
ਉਹ ਰੇਜਾ ਭੇਟ ਚੜਾ ਕੇ ਗੁਰ ਨੂੰ ਭਾਰ ਦਿਲਾਂ ਦੇ ਤਜਦੀ ਆ। ਮਾਂ ਗੁਰਦੇਈ ਦਸਵੇਂ ਗੁਰ ਨੂੰ ਵੇਖ ਵੇਖ ਨਾ ਰੱਜਦੀ ਆ।
ਸਤਿਗੁਰ ਨੇ ਹੱਥ ਸਿਰ ਤੇ ਧਰ ਕੇ ਬਚਨ ਇਲਾਹੀ ਕਰਤਾ ਸੀ, ਨਿਹਾਲ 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 ਆਖ ਕੇ ਖੁਸ਼ੀਆਂ ਦੇ ਨਾਲ ਭਰਤਾ ਸੀ।
ਉਹ ਹੋ ਗਈ ਸਫਲ ਕਮਾਈ ਤੇਰੀ, ਕਰਮ ਗਈ ਵਗ ਜੱਜਦੀ ਆ। ਮਾਂ ਗੁਰਦੇਈ ਦਸਵੇਂ ਗੁਰ ਨੂੰ ਵੇਖ ਵੇਖ ਨਾ ਰੱਜਦੀ ਆ।
ਸਤਿਗੁਰ ਕਹਿੰਦੇ ਮਾਤਾ ਜੀ ਅੱਜ ਜੋ ਦਿਲ ਚਾਹੁੰਦਾ ਮੰਗ ਲੈ ਤੂੰ, ਭਰੇ ਭੰਡਾਰੇ ਗੁਰੂ ਨਾਨਕ ਦੇ ਹੱਥ ਮਾਇਆ ਨਾਲ ਰੰਗ ਲੈ ਤੂੰ।
ਉਹ ਜੋ ਮੰਗੇਗੀ ਸੋਈ ਮਿਲ ਜੂ, ਲੋੜ ਨਹੀਂ ਕੋਈ ਭੱਜਦੀ ਆ। ਮਾਂ ਗੁਰਦੇਈ ਦਸਵੇਂ ਗੁਰ ਨੂੰ ਵੇਖ ਵੇਖ ਨਾ ਰੱਜਦੀ ਆ।
ਮਾਤਾ ਕਹਿੰਦੀ ਪੌਰ ਜਿਸਮ ਚੋਂ ਜਿਸ ਦਿਨ ਨਿਕਲੂ ਮੇਰੇ ਜੀ, ਹੋਰ ਨਹੀਂ ਕੋਈ ਮੰਗ ਉਸ ਦਿਨ ਦਰਸ਼ਨ ਹੋ ਜਾਣ ਤੇਰੇ ਜੀ।
ਉਹ ਲੋਕੇ ਤੇ ਪਰਲੋਕ ਸ਼ਹਿਨਸ਼ਾਹ ਰੱਖਣੀ ਲਾਜ ਨ ਲੱਜਦੀ ਆ। ਮਾਂ ਗੁਰਦੇਈ ਦਸਵੇਂ ਗੁਰ ਨੂੰ ਵੇਖ ਵੇਖ ਨਾ ਰੱਜਦੀ ਆ।
ਸਤਿਗੁਰ ਕਹਿੰਦੇ ਮਾਤਾ ਜੀ ਤੇਰੇ ਨਾਲ ਵਾਅਦਾ ਕਰਦੇ ਹਾਂ, ਜਦੋਂ ਸਮਾਂ ਅੰਤ ਦਾ ਆਊਗਾ ਦਰਸ਼ਨ ਦੀ ਹਾਮੀ ਭਰਦੇ ਹਾਂ।
ਓ ਬਾਬੂ ਜੀ ਸਦਰਾਂ ਪੂਰਤੀਆਂ ਮਨ ਲਹਿਰ ਖੁਸ਼ੀ ਦੀ ਵੱਜਦੀ ਆ।
ਮਾਂ ਗੁਰਦੇਈ ਦਸਵੇਂ ਗੁਰ ਨੂੰ ਵੇਖ ਵੇਖ ਨਾ ਰੱਜਦੀ ਆ।
ਬਾਜਾਂ ਵਾਲੇ ਸਤਿਗੁਰੂ ਦੇ ਦਰਸ਼ਨ ਕਰਕੇ ਮਾਤਾ ਗੁਰਦੇਈ ਨਿਹਾਲ ਹੋ ਗਈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਮਾਂ ਮੰਗ ਕੀ ਮੰਗਦੀ ਐ? ਭੈਣੋ, ਬੱਚਿਓ, ਵੀਰੋ, ਬਜ਼ੁਰਗੋ, ਮਾਂ ਗੁਰਦੇਈ ਕਹਿੰਦੀ, ਬਾਜਾਂ ਵਾਲਿਆ, ਜਦੋਂ ਅੰਤ ਸਮੇਂ ਮੇਰੇ ਸਰੀਰ ਚੋਂ ਪ੍ਰਾਣ ਨਿਕਲਣ ਤੇ ਉਸ ਸਮੇਂ ਤੇਰੇ ਚਰਨਾਂ ਦੇ ਦਰਸ਼ਨ ਹੋ ਜਾਣ, ਬਸ ਆਹ ਮੈਨੂੰ ਚਾਹੀਦਾ ਹੈ। ਸੋ ਆਓ ਭਾਗਾਂ ਵਾਲਿਓ, ਗੁਰੂ ਦੇ ਦਰਸ਼ਨ ਬੜੇ ਮਹਿੰਗੇ ਐ, ਬੜੇ ਅਨਮੋਲ ਐ। ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ। ਸੋ ਵੇਖੋ ਕਿੰਨਾ ਭਾਰੀ ਸੰਗਤ ਜੁੜੀ ਹੈ, ਸੈਂਕੜਿਆਂ ਹਜ਼ਾਰਾਂ ਦੀ ਗਿਣਤੀ ਵਿੱਚ ਸਾਰਾ ਮਧੀਰ ਨਗਰ ਚੱਲ ਕੇ ਤੁਸੀਂ ਗੁਰੂ ਦੇ ਚਰਨਾਂ ਦੀ ਸੇਵਾ ਕਰਨ ਪਹੁੰਚੇ। ਤਿੰਨ ਸੌ ਤੇ ਅਠਵੰਜਵਾਂ ਗੁਰੂ ਮਹਾਰਾਜ ਜੀ ਦਾ ਗੁਰਪੁਰਬ ਮਨਾਉਂਦੇ ਹੋਏ ਹਾਜ਼ਰੀ ਭਰ ਰਹੇ ਹੋ। ਸਤਿਗੁਰੂ ਸੇਵਾ ਪ੍ਰਵਾਨ ਕਰੇ, ਦਰੋਂ ਘਰੋਂ ਗੁਰਮਤਿ ਦੀ ਦਾਤ, ਬਾਣੀ ਤੇ ਬਾਣੇ ਦੀ ਦਾਤ, ਸਿਮਰਨ ਦੀ ਦਾਤ ਸਤਿਗੁਰੂ ਬਖਸ਼ਿਸ਼ ਕਰੇ।